ਮੇਰੀ ਲੱਤ ਖਰਾਬ ਹੋ ਗਈ ਹੈ ਜੀ ਤੇ ਡਾਕਟਰਾਂ ਨੂੰ ਕਿ ਦਾਖਲ ਹੋਏ, ਵੱਢਣੀ ਪੈ ਗਈ। ਤੇ ਮੈਂ ਕਾਰੋਬਾਰ ਕਰਦਾ ਹਾਂ, ਰਿਕਸ਼ਾ 20 ਸਾਲ ਚਲਾਇਆ ਤੇ ਮਤਲਬ ਕਿ ਵੀ ਹੁਣ ਮੈਂ ਕੰਮ ਕਰਨ ਜੋਗਾ ਨਹੀਂ ਰਹਿ ਗਿਆ। 20 ਸਾਲ ਰਿਕਸ਼ਾ ਚਲਾਇਆ ਤੇ ਮੈਂ ਬੜਾ ਮੇਰਾ ਗੁਜ਼ਾਰਾ ਬੜਾ ਮਸਾਂ ਹੀ ਕਿਲੋ ਕਿਲੋ ਆਟਾ ਲਿਆ ਕੇ ਮੈਂ ਗੁਜ਼ਾਰਾ ਕੀਤਾ ਆਪਣੇ ਘਰ ਦੇ ਵਿੱਚ। ਤੇ ਮੈਂ ਹੁਣ ਕੁਛ ਕਰ ਨਹੀਂ ਸਕਦਾ ਵੀ ਲੱਤ ਖਰਾਬ ਹੋ ਗਈ ਆ ਮੇਰੀ। ਘਰ ਵੇਖੋ ਆਣ ਕੇ ਕੀ ਹਾਲ ਬਣਿਆ, ਰਸੋਈ ਵੀ ਨਹੀਂ ਮੈਂ ਪਾ ਸਕਿਆ, ਗਰੀਬੀ ਬਹੁਤ ਜ਼ਿਆਦੀ ਹੈ ਮੇਰੇ ਤੇ। ਮੈਂ ਬਾਬਾ ਬੁੱਢਾ ਸਾਹਿਬ ਗਿਆ ਹਾਂ, ਮੱਥਾ ਟੇਕਣ ਗਿਆ ਤੇ ਉੱਥੇ ਮਤਲਬ ਵੀ ਖਾਲੀ 'ਚ ਪੈਰ ਪੈ ਗਿਆ ਮਾੜਾ ਜਿਹਾ ਵਹਿਣੀ ਦੇ ਵਿੱਚ, ਕੋਈ ਖਾਲੀ ਸੀ ਕੋਈ ਵਿੱਚ ਤੇ ਉੱਥੇ ਦਰੀ ਵਿਛੀ ਸੀ ਤੇ ਛਾਲਾ ਪੈ ਗਿਆ ਵਾ। ਘਰ ਆਇਆ ਤੇ ਛਾਲਾ ਪੈ ਗਿਆ, ਘਰਦਿਆਂ ਵੇਖਿਆ ਵੀ ਇਹ ਕੀ ਹੋਇਆ। ਡਾਕਟਰਾਂ ਨੇ ਲੱਤ ਮੇਰੀ ਜਦੋਂ ਵਿਖਾਇਆ ਉੱਥੇ ਤਾਂ ਉਹਨਾਂ ਇਹ ਕਰ ਦਿੱਤਾ ਤੇ ਮਤਲਬ ਕਿ ਵੀ ਲੱਤ ਵੱਢਤੀ ਉਹਨਾਂ ਮੇਰੀ।
ਤੇ ਇਹਨਾਂ ਚੱਲ ਕਰਦੇ ਹੈਗੇ ਮਾੜਾ ਮੋਟਾ, ਚੱਲ ਗੁਜ਼ਰ ਗੁਜ਼ਾਰਾ ਆਪਦਾ ਕਰੀ ਜਾਂਦੇ, ਲੈ ਆਉਂਦੇ ਸੌਦਾ ਪੱਤਾ, ਤੇ ਹੁਣ ਇਹ ਮੰਜੀ ਤੇ ਬਿਲਕੁਲ ਬਹਿ ਗਏ ਆ। ਤੇ ਸੰਗਤ ਨੂੰ ਅਪੀਲ ਕਰਦੇ ਆ ਵੀ ਸਾਡੀ ਜਿੱਥੋਂ ਤੱਕ ਵੀ ਹੋਵੇ ਸਾਡੀ ਮਿਹਨਤ ਕਰਨ, ਮਦਦ ਕਰਨ।